ਸਵਾਗਤ ਹੈ ਕਿਸਾਨ ਵੀਰੋ ਤੁਹਾਡਾ YouTube channel Aulakh T V channel ਤੇ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਹਾਂ ਪਿੰਡ ਔਲਖ ਤੇ ਜ਼ਿਲ੍ਹਾ ਜਿਹੜਾ ਇਹਨੂੰ ਫਰੀਦਕੋਟ ਲੱਗਦਾ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਬੇਨਤੀ ਕਰਾਂਗੇ ਵੀ ਆਪਣੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗੇ ਬੈਲ ਦੇ ਨਿਸ਼ਾਨ ਨੂੰ ਦਬਾ ਕੇ ਆਲ ਤੇ ਸੈੱਟ ਕਰ ਲਿਓ, ਤਾਂ ਜੋ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਪਹੁੰਚ ਸਕੇ। ਅੱਜ ਦੀ ਵੀਡੀਓ ਦੇ ਵਿੱਚ ਬਾਈ ਬੱਬੀ ਦੇ ਤਿੰਨ ਪਸ਼ੂ ਵਿਕਾਊ ਆ ਤੇ ਤਿੰਨਾਂ ਦੇ ਜਿਹੜੇ ਦੋ ਪਸ਼ੂ ਜਾਇਜ਼ ਭਾਅ ਦੇ ਤੇ ਇੱਕ ਮੱਝ ਵੱਡੀ ਹੈ, ਤੇ ਕੱਲੀ ਕੱਲੀ ਦੀ ਜਿਹੜੀ ਡਿਟੇਲ ਆਪਾਂ ਵੀਡੀਓ 'ਚ ਹੀ ਦੱਸ ਦਿਆਂਗੇ। ਆ ਜਿਹੜੀ ਪਹਿਲੇ ਨੰਬਰ ਤੇ ਮੱਝ ਹੈ, ਇਹਨੇ ਤੀਜਾ ਸੂਆ ਸੂਣਾ। ਦੇਖ ਸਕਦੇ ਹੋ ਤੁਸੀਂ, ਸੋਹਣੇ ਸਿੰਗ ਦੀ ਹੈ, ਚੰਗੇ ਕੱਦ ਕਾਠ ਦੇ ਵਿੱਚ ਹੈ ਤੇ ਥਣ ਹਵਾਨਾ ਤੁਸੀਂ ਨੇੜ ਤੋਂ ਚੈੱਕ ਕਰ ਲਓ। ਇੱਕ ਹਫ਼ਤਾ ਹਜੇ ਸੂਣ ਦੇ ਵਿੱਚ ਬਾਕੀ ਹੈ ਤੇ ਪਚਾਨਵੇਂ ਹਜ਼ਾਰ ਰੁਪਈਆ ਬਾਈ ਨੇ ਇਹਦੀ ਜਿਹੜੀ ਡਿਮਾਂਡ ਕੀਤੀ ਹੈ। ਮੌਕੇ ਤੇ ਤੁਹਾਡਾ ਜਿਹੜਾ ਮਾਣ ਤਾਨ ਹੋ ਜਾਣਾ। ਤੇ ਦੂਜੇ ਨੰਬਰ ਦੇ ਵਿੱਚ ਇੱਕ ਬਹੁਤ ਵੱਡੀ ਮੱਝ ਦੋਸਤੋ, ਫੁੱਲ ਕੱਦ ਕਾਠ ਦੀ ਕਹਿ ਸਕਦੇ ਹਾਂ, ਪੂਰੀ ਵੱਡੀ ਮੱਝ ਹੈ, ਸਤਾਰਾਂ ਅਠਾਰਾਂ ਲੀਟਰ ਦੁੱਧ ਦੀ ਮਾਲਕਣ ਹੈ ਤੇ ਅਜੇ ਇੱਕ ਹਫ਼ਤਾ ਹੀ ਇਹ ਲੈ ਜੂਗੀ ਸੂਣ ਦੇ ਵਿੱਚ। ਇੱਕ ਵਾਰੀ ਤੁਸੀਂ ਨੇੜ ਤੋਂ ਚੈੱਕ ਕਰ ਲਓ, ਬਹੁਤ ਸੋਹਣੇ ਸਿੰਗ ਦੀ, ਮੂੰਹ ਮੱਥੇ ਦੀ ਪੂਰੀ ਸਾਫ ਸੁਥਰੀ ਮੱਝ ਹੈ। ਦੇਖ ਸਕਦੇ ਸਿੰਗ ਵੀ, ਮੂੰਹ ਮੱਥਾ ਚੈੱਕ ਕਰ ਲਓ ਤੇ ਥਣ ਹਵਾਨਾ ਆਪਾਂ ਇੱਕ ਵਾਰੀ ਫਿਰ ਤੁਹਾਨੂੰ ਨੇੜ ਤੋਂ ਦਿਖਾ ਦਿੰਨੇ ਆ। ਦੇਖ ਸਕਦੇ ਹੋ ਤੁਸੀਂ, ਪੂਰੀ ਮੁੱਠੀ ਦੀ ਚੋਏ ਵਾਲਾ ਥਣ ਹੈ। ਦੁੱਧ ਵੀ ਦੱਸਦਾ ਵੀ ਦੂਜੇ ਸੂਏ ਸਤਾਰਾਂ ਅਠਾਰਾਂ ਲੀਟਰ ਇਹਨੇ ਦਿੱਤਾ ਤੇ ਤੀਜਾ ਸੂਆ ਸੂੰਦੀ ਹੈ। ਤੇ ਇੱਕ ਜਾਇਜ਼ ਜਿਹੇ ਭਾਅ ਦੀ ਵਹਿੜ ਬਾਈ ਕੋਲੇ ਵਿਕਾਊ ਹੈ, ਇਹ ਵੀ ਦੇਖ ਸਕਦੇ ਆ। ਪਹਿਲਾ ਸੂਆ ਵੱਛੀ ਸੂਈ ਹੈ ਤੇ ਤਿੰਨ ਦਿਨ ਵੀਰ ਦੱਸਦਾ ਵੀ ਇਹਨੂੰ ਸੂਈ ਨੂੰ ਹੋ ਗਏ ਤੇ ਬਾਰਾਂ ਕਿਲੋ ਦੁੱਧ ਤਿਆਰ ਹੈ, ਪੰਦਰਾਂ ਸੋਲਾਂ ਕਿਲੋ ਦੁੱਧ ਦੇ ਦੂਗੀ। ਦੇਖ ਸਕਦੇ ਹੋ ਤੁਸੀਂ, ਥਣ ਹਵਾਨੇ ਦੀ ਪੂਰੀ ਸਾਫ਼ ਹੈ। ਦੇਖ ਸਕਦੇ ਹੋ ਪੂਰੀ ਵਿੱਥੀ ਦੇ ਉੱਤੇ ਮੁੱਠੀ ਵਾਲਾ ਥਣ ਲੱਗਿਆ, ਹੱਥੀਂ ਚਵਾਈ ਵਾਲਾ। ਦੇਖ ਸਕਦੇ ਕੱਦ ਕਾਠ ਚੰਗਾ, ਮਗਰ ਜਿਹੜਾ ਬੱਚਾ ਤੁਹਾਨੂੰ ਵਿਖਾਵਾਂਗੇ, ਵੱਛੀ ਵੀ ਬਹੁਤ ਚੰਗੀ ਹੈ, ਪ੍ਰਿੰਟ ਵਾਲੀ ਵੱਛੀ। ਬਾਈ ਵੱਛੀ ਕੋਲੇ ਕਰਦੀ ਹਾਂ ਦੋਸਤੋ, ਗਾਂ ਨਾਲੋਂ ਵੱਛੀ ਉਦੋਂ ਵੀ ਜ਼ਿਆਦਾ ਸੋਹਣੀ ਦੇਖ ਸਕਦੇ ਹਾਂ। ਇੱਕ ਦੇ ਨਾਲ ਜਿਹੜੀਆਂ ਦੋ ਬਣ ਜਾਂਦੀਆਂ ਜੇ ਸਾਂਭਣ ਵਾਲਾ ਹੋਵੇ ਕੋਈ। ਪੂਰੀ ਚੰਗੀ ਵੱਛੀ ਹੈ, ਦੇਖ ਸਕਦੇ। ਤੇ ਬਾਕੀ ਵਹਿੜ ਠੰਡੀ ਸੀਲ ਹੈ। ਬਾਈ ਹੱਥ ਹੁੱਥ ਮਾਰ ਕੇ ਦਿਖਾ ਦੀ ਵਹਿੜ ਦੇ। ਦੇਖ ਸਕਦੇ ਹੋ ਤੁਸੀਂ, ਹਜੇ ਚਵਾਈ 'ਚ ਤਿੰਨ ਚਾਰ ਘੰਟੇ ਬਾਕੀ ਹੈ। ਲੇਵਾ ਪੂਰਾ ਵਧੀਆ ਫਿੱਟ ਲੇਵਾ, ਦੇਖ ਸਕਦੇ। ਬਈ ਇੱਕ ਵਾਰੀ ਹੱਥ ਹੁੱਥ ਮਾਰ ਕੇ ਦਿਖਾ ਦੀ ਵਹਿੜ ਤੇ, ਠੰਡੀ ਸੀਲ ਆ, ਦੇਖ ਸਕਦੇ ਜਿਵੇਂ ਮਰਜ਼ੀ ਕੋਈ ਚੋ ਸਕਦਾ। ਤੇ ਸੱਠ ਹਜ਼ਾਰ ਰੁਪਈਆ ਬਾਈ ਨੇ ਇਹਦਾ ਜਿਹੜਾ ਰੇਟ ਰੱਖਿਆ ਤੇ ਮੌਕੇ ਤੇ ਬਾਈਆਂ ਦਾ ਮਾਣ ਤਾਨ ਕਰ ਦਿਆਂਗੇ। ਤੇ ਜਿਹੜੀ ਆ ਵੱਡੀ ਮੱਝ ਹੈ, ਇਹਦਾ ਦੋ ਲੱਖ ਰੁਪਈਆ ਮੁੱਲ ਹੈ ਤੇ ਲੇਵਾ ਤੁਸੀਂ ਇਹਦਾ ਵੀ ਇੱਕ ਵਾਰੀ ਚੈੱਕ ਕਰ ਸਕਦੇ ਹੋ।
ਤੋਰ ਕੇ ਸੱਜਣੋ ਤੁਹਾਨੂੰ ਨਹੀਂ ਦਿਖਾਉਂਦੇ ਕਿਉਂਕਿ ਵੀਡੀਓ ਜ਼ਿਆਦਾ ਵੱਡੀ ਹੋ ਜੂਗੀ। ਜੇ ਕਿਸੇ ਵੀਰ ਨੂੰ ਤੋਰ ਕੇ ਵੀਡੀਓ ਪਾਉਣੀ ਹੋਵੇ ਤੇ ਤੁਸੀਂ ਕੰਟੈਕਟ ਕਰ ਸਕਦੇ ਆ, ਨੰਬਰ ਬਾਈ ਦਾ ਚਲਾਵਾਂਗੇ ਸਕਰੀਨ ਤੇ, ਉਦੋਂ ਮੰਗਾ ਸਕਦੇ ਆ। ਕੱਲੇ ਕੱਲੇ ਪਸ਼ੂ ਦੀ ਵੀਡੀਓ ਵੀ ਤੁਸੀਂ ਮੰਗਾ ਸਕਦੇ ਆ ਫੋਨ ਕਰਕੇ, ਤੇ ਨੰਬਰ ਬਾਈ ਬੱਬੀ ਦਾ ਆਪਾਂ ਲੈ ਕੇ ਤੁਹਾਨੂੰ ਦੱਸ ਦਿੰਦੇ ਆ। ਬਾਈ ਇੱਕ ਵਾਰੀ ਨੰਬਰ ਬੋਲ।
ਅਠਾਨਵੇਂ ਸੱਤ ਅਠਾਹਠ ਚੁਹੱਤਰ ਦੋ ਸੌ ਅਠਾਰਾਂ।
ਇੱਕ ਵਾਰੀ ਫੇਰ ਬੋਲ।
ਅਠਾਨਵੇਂ ਸੱਤ ਅਠਾਹਠ ਚੁਹੱਤਰ ਦੋ ਸੌ ਅਠਾਰਾਂ।
ਸਾਰੇ ਦੋਸਤਾਂ ਦਾ ਵੀਡੀਓ ਵੇਖਣ ਲਈ ਧੰਨਵਾਦ, ਤੇ ਅੱਜ ਦੀ ਵੀਡੀਓ ਦੇ ਵਿੱਚ ਇਹ ਤਿੰਨ ਜਿਹੜੇ ਜਾਨਵਰ ਆਪਾਂ ਕਵਰ ਕੀਤੇ ਆ। ਮਿਲਦੇ ਆ ਕੋਈ ਹੋਰ ਨਵੀਂ ਵੀਡੀਓ ਦੇ ਨਾਲ, ਧੰਨਵਾਦ।